ਵੀਰੋ, Maschio ਦਾ ਇੱਕ ਅਜਿਹਾ ਇੰਪਲੀਮੈਂਟ ਜਿਹੜਾ ਸਪੈਸ਼ਲ ਕੱਦੂ ਕਰਨ ਦੇ ਲਈ ਬਣਾਇਆ Rotavator, ਤੇ ਇਹ ਛੋਟੇ ਤੋਂ ਛੋਟੇ Tractor ਤੇ 35 HP ਤੇ ਵੀ 10 ਫੁੱਟਾ ਕੰਮ ਕਰੂਗਾ। ਤੇ ਇਹ ਅੰਕਲ ਜੀ ਉਹਨਾਂ ਨੂੰ ਪੁੱਛਦੇ ਆ, ਇਹਨਾਂ ਨੇ ਪਿਛਲੇ ਸਾਲ 3 ਲਏ ਸੀ ਤੇ ਐਤਕੀ 2 ਹੋਰ ਲੈ ਕੇ ਜਾ ਰਹੇ ਨੇ। ਜੇ ਇਹਦਾ ਰਿਜ਼ਲਟ ਹੈ, ਕੀ ਰਿਜ਼ਲਟ ਹੈ, ਕੀ ਇਹਦੇ ਨਾਲ ਫਾਇਦਾ ਹੁੰਦਾ, ਕਿੱਡੀ ਕੁ ਗੱਲਬਾਤ ਹੈ, ਉਹਦੇ ਲਈ ਪਹੁੰਚੇ ਆਪਾਂ ਅੱਜ ਗ੍ਰੀਨਲੈਂਡ ਵਾਲਿਆਂ ਦੇ ਫਤਿਹਗੜ੍ਹ ਸਾਹਿਬ ਸਰਹੰਦ। ਤੇ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਹੜਾ ਪਿੰਡ ਹੈ ਜੀ ਆਪਣਾ?
ਮੇਰਾ ਪਿੰਡ ਥਾਬਲਾ ਜੀ, ਜ਼ਿਲ੍ਹਾ ਫਤਿਹਗੜ੍ਹ ਸਾਹਿਬ।
ਠੀਕ ਹੈ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਤੇ ਆਪਾਂ 2 ਲਏ ਸੀ ਜੀ ਪਿਛਲੇ ਸਾਲ?
ਤਿੰਨ ਲਏ ਤੇ ਜੀ।
3 ਲਏ ਸੀ, 2 ਦੇ।
ਇੱਕ ਮੈਂ ਲਿਆ ਸੀ, ਦੋ ਰਿਸ਼ਤੇਦਾਰਾਂ ਨੇ ਲਏ ਸੀ।
ਠੀਕ ਹੈ, ਨਾਲ ਦੇ ਦਬਾਏ ਸੀ।
ਹਾਂਜੀ ਹਾਂਜੀ।
ਤੇ ਕਿਵੇਂ ਲੱਗਿਆ ਜੀ ਇਹ ਚਲਾ ਕੇ ਤੇ ਕੀ ਸਿਸਟਮ ਹੈ ਇਹ?
ਇਹ ਬਹੁਤ ਵਧੀਆ ਆਈਟਮ ਹੈ ਜੀ।
ਹੂੰ
Rotavator ਨਾਲੋਂ ਦੇਖਣ ਨੂੰ Rotavator ਟਾਈਪ ਹੈ, ਬਟ ਉਹਦੇ ਨਾਲੋਂ ਇਹਦਾ ਕੰਮ ਲੋਡ ਘੱਟ ਹੈ ਅਤੇ ਕੰਮ ਉਦੋਂ ਵਧੀਆ ਹੈ।
ਹੂੰ ਹੂੰ ਜੀ। ਤੇ ਕੱਦੂ ਕਰਨ ਦੇ ਲਈ ਕਿੰਨੇ ਕਿੱਲਿਆਂ 'ਚ ਆਪਾਂ ਯੂਜ਼ ਕਰਦੇ ਇਹਨੂੰ, ਕਿੰਨੇ ਵਾਹਣ ਦੀ?
ਮੈਂ 80 ਕਿੱਲਿਆਂ 'ਤੇ ਕਰਿਆ ਜੀ।
80 ਕਿੱਲਿਆਂ ਦੀ ਖੇਤੀ ਹੈ ਆਪਣੀ।
ਹਾਂਜੀ।
ਠੀਕ ਹੈ। ਤੇ ਤੇਲ ਤੂਲ ਦੀ ਕਿੰਨੀ ਕੁ ਬਚਤ ਕਰ ਦਿੰਦਾ ਇਹ?
ਤੇਲ ਇਹਦੇ ਨਾਲ ਮੈਂ ਦੋ ਵਾਰੀ ਫੇਰ ਕੇ 8 ਲੀਟਰ ਨਾਲ ਮੇਰਾ ਇੱਕ ਮਤਲਬ ਕਿੱਲਾ ਕੰਪਲੀਟ ਹੋਇਆ।
ਵੀ ਮਤਲਬ ਕੇਰਾਂ 'ਚ 4 ਲੀਟਰ ਨਾਲ ਕਿੱਲਾ ਕੱਢ ਦਿੰਦਾ।
ਹਾਂਜੀ, ਬਿਲਕੁਲ।
ਤੇ ਕੱਦੂ ਕਿਹੋ ਜਿਹਾ ਕਰਦਾ Rotavator ਦੇ ਮੁਕਾਬਲੇ, ਫਰਕ ਹੈ ਕੋਈ?
Rotavator ਨਾਲੋਂ ਬਹੁਤ ਜ਼ਿਆਦਾ ਫਰਕ ਹੈ ਜੀ, ਬਹੁਤ ਜ਼ਿਆਦਾ ਫਰਕ ਹੈ ਜੀ।
ਠੀਕ ਹੈ।
ਇਹਦਾ ਇਹ ਨਹੀਂ ਹੈ ਵੀ ਪਾਣੀ ਲੱਗ ਗਿਆ, ਮਿੱਟੀ ਲੱਗ ਗਿਆ, ਇਹ ਬਿਲਕੁਲ ਮਿਕਸ ਕਰ ਦਿੰਦਾ।
ਠੀਕ ਹੈ। ਤੇ ਜਦੋਂ ਦੇ ਚਲਾ ਰਹੇ ਹੋ ਕੋਈ ਦਿੱਕਤ?
ਕੋਈ ਦਿੱਕਤ ਨਹੀਂ ਹੈ ਜੀ। ਲੋਡ ਬਹੁਤ ਘੱਟ ਹੈ। 45 HP ਦੇ ਸੋਨਾਲੀਕਾ ਨਾਲ ਮੈਂ ਚਲਾ ਰਿਹਾ ਇਹਨੂੰ।
ਠੀਕ ਹੈ, ਉਹ ਵਧੀਆ ਤੁਰਿਆ ਫਿਰਦਾ, ਕੋਈ ਦਿੱਕਤ ਨਹੀਂ।
ਹਾਂਜੀ, ਬਹੁਤ ਵਧੀਆ ਜੀ। ਇਹਨੂੰ ਕੋਈ 2 ਵੀਲ 4 ਵੀਲ ਦਾ ਕੋਈ ਝੰਜਟ ਨਹੀਂ ਹੈ, ਉਹ ਵੀ ਕੋਈ ਨਹੀਂ ਹੈ, ਕਿਉਂਕਿ ਇਹਨਾਂ ਪਿੱਛੋਂ ਧੱਕਾ ਮਾਰਨਾ ਇਹਨੇ ਤਾਂ ਬਲਕਿ Tractor ਨਾਲ।
ਉਹ ਵੀ ਕੋਈ ਇਸ਼ੂ। ਇਹ ਕਿੰਨਾ 10 ਫੁੱਟ ਹੈ ਜੀ?
ਇਹ ਹਾਂ 10 ਤੋਂ ਥੋੜ੍ਹਾ ਜਿਹਾ ਘੱਟ ਹੁੰਦਾ ਜੀ।
ਠੀਕ ਹੈ।
ਹਾਂਜੀ।
ਤੇ ਜਿਹੜੇ ਜਦੋਂ ਆਪਾਂ ਇਹ ਲੰਘਾਉਣੇ ਆ ਇਹਨੂੰ ਦੁਬਾਰੇ Tractor ਮੋੜ ਕੇ ਲਾਉਣੇ ਆ ਤਾਂ ਉਦੋਂ ਲਾਈਨ ਤਾਂ ਨਹੀਂ ਬਣਾਉਂਦਾ?
ਨਾ, ਬਿਲਕੁਲ ਨਹੀਂ ਜੀ।
ਠੀਕ।
ਇਹਦੇ ਇਹ ਜਿਹੜੀਆਂ ਸਾਈਡਾਂ 'ਤੇ ਆ ਲੱਗੇ ਹੋਏ ਆ, ਇਹ ਇਸੇ ਵਾਸਤੇ ਆ ਵੀ ਉਹ ਲਾਈਨ ਨਹੀਂ ਬਣਦੀ ਜੀ।
ਹੂੰ ਠੀਕ ਹੈ। ਇਹਦੇ
ਹਾਂਜੀ, ਇਹਨਾਂ ਨੂੰ ਆਪਾਂ ਨੇ ਪਹਿਲਾ ਗੇੜਾ ਵੱਟ ਦੇ ਨਾਲ ਲਾ ਕੇ ਅਤੇ ਇਹਨਾਂ ਨੂੰ ਥੱਲੇ ਛੱਡ ਦੇਣਾ,
ਮਤਲਬ ਕੰਪਿਊਟਰ ਕਰਾ ਫੇਰਿਆ ਹੁੰਦਾ ਜਿਵੇਂ ਵਾਹਣ ਦੇ ਵਿੱਚ, ਇਦਾਂ ਹੀ ਲੱਗਦਾ, ਜਮਾ ਪਲੇਨ ਹੋ ਜਾਂਦਾ ਜੀ।
ਬਸ ਇੱਦਾਂ ਇੱਦਾਂ ਹੀ ਲੱਗਦਾ ਜੀ। ਹਾਂ, ਬਿਲਕੁਲ ਬਿਲਕੁਲ। ਅਤੇ ਬਾਕੀ ਦੂਜੀ ਗੱਲ ਇਹਦੇ ਇਹ ਹੈ ਵੀ ਇਹਦੇ ਵਿੱਚ ਜਿਹੜਾ ਜਿਵੇਂ ਆਪਾਂ Rotavator ਨਾਲ ਗਾਹਣ ਕਰਦੇ ਹਾਂ ਜਾਂ ਹੈਰੋ ਨਾਲ ਗਾਹਣ ਕਰਦੇ ਹਾਂ, ਫੂਸ ਹੈ ਜਿਹੜਾ ਆਪਣਾ ਕਣਕ ਦਾ ਨਾੜ ਬਚਿਆ ਵਾ, ਉਹ ਉੱਪਰ ਆਉਂਦਾ, ਇਹਦੇ ਨਾਲ ਉਹ ਤਕਰੀਬਨ 20% ਰਹਿ ਜਾਂਦਾ ਉੱਪਰ,
ਹੂੰ ਹਾਂ, ਉਹ ਉੱਪਰ ਆਉਂਦਾ। ਹਾਂ ਠੀਕ ਆ, ਵੀ ਵਿੱਚ ਇਹ ਸਾਰਾ ਮਿਕਸ ਅਪ ਕਰ ਦਿੰਦਾ।
ਵਿੱਚ ਮਿਕਸਅਪ ਕਰ ਦਿੰਦਾ।
ਤੁਹਾਨੂੰ ਬਹੁਤ ਬਹੁਤ ਵਧਾਈਆਂ ਜੀ ਤੇ ਨਵਾਂ Tractor ਤੇ Oryza ਲੈਣ ਤੇ ਜੀ।
ਹਾਂ, ਅਤੇ ਮੈਂ ਪਿਛਲੇ ਸਾਲ ਲਿਆ ਸੀ ਅਤੇ ਬੰਟੀ ਜੀ ਨਗਾਮਾ ਤੋਂ ਹੈ, ਇਹਨਾਂ ਨੇ ਮੇਰਾ ਚੱਲਦਾ ਦੇਖਿਆ ਸੀ ਪਿਛਲੇ ਸਾਲ ਖੇਤਾਂ 'ਚ, ਅਤੇ ਐਤਕੀ ਇਹ ਵੀ ਲੈ ਰਹੇ ਆ।
ਜੀ ਜੀ
ਅਤੇ ਇਹ ਮੇਰਾ ਬ੍ਰਦਰ ਇਨ ਲਾ, ਇਹਨਾਂ ਨੇ ਪਿਛਲੇ ਸਾਲ ਲਿਆ ਸੀ ਅਤੇ ਇੱਕ ਮੁੰਡਾ ਅੱਜ ਆ ਨਹੀਂ ਸਕਿਆ ਕਣਕ ਦੇ ਸੀਜ਼ਨ ਹੋਣ ਕਰਕੇ।
ਠੀਕ ਹੈ। ਉਹਦਾ ਵੀ ਤੁਸੀਂ ਲੈ ਕੇ ਚੱਲਿਓ, ਉਹਦਾ ਵੀ ਮਤਲਬ ਤੁਸੀਂ ਦੇਖੋ ਦੇਖ 5 ਕਰ ਲਏ, 5 ਵੀ ਤਾਂ ਕੀਤੇ ਜੇ ਰਿਜ਼ਲਟ ਚੰਗਾ ਲੱਗੇ ਜੀ।
ਹਾਂਜੀ ਹਾਂ, ਪੰਜ ਕਰ ਲਏ ਜੀ, ਰਿਜ਼ਲਟ ਆਇਆ ਜੀ।
ਤੇ ਇਸ ਤੋਂ ਬਾਅਦ ਡੀਲਰ ਨਾਲ ਗੱਲ ਕਰਦੇ ਹਾਂ ਜੀ।
ਹਾਂਜੀ।
ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤੇ ਕਿਵੇਂ ਤੁਹਾਨੂੰ ਕਦੋਂ ਤੋਂ ਜੁੜਿਆ ਜੀ ਆਪਾਂ Maschio ਦੇ ਨਾਲ?
ਮਾਸ਼ੀ ਤੋਂ ਮੈਂ 3 ਸਾਲ ਤੋਂ ਜੁੜਿਆ।
3 ਸਾਲ ਤੋਂ ਜੁੜੇ ਹੋ। ਕੋਈ ਲਾਂਭਾ ਕੰਪਨੀ ਦਾ?
ਕੋਈ ਕੰਪਨੀ ਦਾ ਲਾਂਭਾ ਨਹੀਂ ਜੀ।
ਠੀਕ ਹੈ।
ਪਿਛਲੇ ਸਾਲ ਸੁਪਰ ਸੀਡਰ ਵੇਚਿਆ ਬਹੁਤ ਜ਼ਿਆਦਾ, ਆਪਣੀ ਜੋ ਉਹਦੇ ਨਾਲੋਂ ਵੀ ਕਿਤੇ ਵੱਧ ਵਿਕਿਆ ਜੀ। ਜਿਹਨਾਂ ਮੇਰੀ ਚੁਆਇਸ ਤੀ ਵੀ ਮੈਂ ਕੰਪੈਸਿਟੀ ਤੀ ਵੀ 20-25 ਪੀਸ ਵੇਚਣਗੇ, ਪਰ ਮੈਂ ਘੱਟੋ ਘੱਟ 80-82 ਪੀਸ ਵੇਚੇ ਨੇ, 82 ਸੁਪਰ ਸੀਡਰ ਦੇ ਇਸ ਵਾਰ ਜੀ।
ਠੀਕ ਹੈ, ਵੀ ਜਿੰਨੀ ਆਪਣੀ ਕਪੈਸਿਟੀ ਦੀ ਵੇਚਣ ਦੀ। 80 82 ਸੁਪਰ ਸੀਡਰ, ਬਹੁਤ ਵੱਡੀ ਗੱਲ ਹੈ, ਮਾਇਨੇ ਰੱਖਦੀ ਆ।
ਪਿਛਲੇ ਸੀ ਬਹੁਤ ਵੱਡੀ ਗੱਲ ਹੈ। ਜਿਹੜਾ ਬੰਦਾ ਆਉਂਦਾ ਸੀਗਾ 35,000 ਮਹਿੰਗਾ, ਪਰ ਲੇਕਿਨ ਲੋਕ ਕਹਿੰਦੇ ਵੀ ਮਹਿੰਗਾ ਵੀ ਜ਼ਰੂਰ ਹੈ, ਪਰ ਲੈਣਾ ਹੀ ਹੈ।
ਕੁਆਲਿਟੀ ਆ।
ਲੋਡ ਤਾਂ ਬਹੁਤ ਕੁਆਲਿਟੀ ਦਾ। ਪਿਛਲੇ ਸਾਲ ਰੈਜਾ ਦਿੱਤੇ ਨੇ, ਮਿਲ ਨਹੀਂ ਪਾਏ ਮੈਨੂੰ, ਘੱਟੋ ਘੱਟ ਪੂਰੇ ਨਹੀਂ ਹੋਏ, ਮੈਂ ਸਾਈਆਂ ਵਾਪਸ ਕਰੀਆਂ ਨੇ ਵੀ ਨਾ ਮਿਲੇ, ਇਹਨਾਂ ਕਰਕੇ ਗੱਲਬਾਤ ਹੈ ਜੀ।
ਵੀ ਪੂਰੇ ਨਹੀਂ ਹੋਏ। ਠੀਕ ਆ, ਵੀ ਇੰਨੀ ਕੁ ਗੱਲਬਾਤ ਹੈ ਜੀ।
ਇਸ ਵਾਰ ਦੇਖੋ ਵੀਰ ਜੀ ਆਏ ਨੇ, ਹਜੇ ਕਦੋਂ ਸੀਜ਼ਨ ਆਉਣਾ, ਪਹਿਲਾਂ ਹੀ ਇਹਨਾਂ ਨੇ ਬੁੱਕ ਕਰਾ ਕੇ ਲੈ ਲਏ ਨੇ।
ਠੀਕ ਆ, ਹਾਲੇ ਤਾਂ ਅਪ੍ਰੈਲ ਚੱਲਦੀ ਹੈ, ਜੂਨ 'ਚ ਜਾ ਕੇ ਝੋਨਾ ਲੱਗਣਾ, 2 ਮਹੀਨੇ ਪਹਿਲਾਂ ਐਡਵਾਂਸ ਹੀ ਲੈ ਲਿਆ।
ਅਪ੍ਰੈਲ ਚੱਲਦੀ, ਜੂਨ ਝੋਨਾ ਲੱਗਣਾ।
ਹਾਂਜੀ ਹਾਂਜੀ, ਪਿਛਲੇ ਸਾਲ ਅਸੀਂ ਥੋੜ੍ਹਾ ਜਿਹਾ, ਸਾਨੂੰ ਫਿਰ ਹਫ਼ਤਾ ਕੁ ਲੇਟ ਹੋ ਗਿਆ ਸੀਗਾ ਅਤੇ ਉਸ ਵਜ੍ਹਾ ਕਰਕੇ ਅਸੀਂ ਐਤਕੀ ਆਏ।
ਵੀ ਬਾਅਦ ਦੇ ਵਿੱਚ ਦਿੱਕਤ ਆ ਜਾਂਦੀ ਹੈ, ਸਟਾਕ ਮੁੱਕ ਜਾਂਦਾ, ਵੀ ਤਾਂ ਕਰਕੇ ਪਹਿਲਾਂ ਹੀ ਲੈ ਲਿਆ।
ਹਾਂਜੀ ਹਾਂ, ਹਾਂਜੀ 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 ਹਾਂਜੀ।
Rotavator ਦੀ ਵੀ ਬਹੁਤ ਸੇਲ ਚੱਲ ਰਹੀ ਹੈ ਵਧੀਆ।
ਠੀਕ ਹੈ, Rotavator ਦੀ ਕਿਵੇਂ ਆ ਸੇਲ ਇੱਥੇ?
Rotavator ਦੀ ਸਭ ਨਾਲੋਂ ਵੱਧ ਸੇਲ ਚੱਲ ਰਹੀ ਹੈ ਆਪਣੇ ਹੁਣ ਇਸ ਵਾਰ।
ਠੀਕ ਆ, ਵੀ ਫਤਿਹਗੜ੍ਹ ਸਾਹਿਬ ਦੇ ਵਿੱਚ,
ਹੁਣ ਵੀ ਆ ਦੇਖੋ ਸਾਰੇ ਪੀਸ ਦੇਣੇ ਆ ਮੇਰੇ ਕੋਲ, ਸਾਰੇ ਵਿਕੇ ਹੋਏ ਨੇ, ਦੇਣੇ ਆ ਡਿਲੀਵਰੀਆਂ, ਸਾਰੇ ਜਿੰਨੇ ਪਏ ਨੇ ਆਹ ਸਾਰੇ ਪਏ ਨੇ, ਸਾਰੇ ਸਾਰੇ।
ਠੀਕ ਆ, ਜਿੰਨੇ ਆ Rotavator ਪਏ ਨੇ ਸਾਰੇ ਸੋਲਡ ਆਊਟ ਨੇ।